Sarbjit sangrurvi ਦੀ ਰਚਨਾ। ਖਾ ਪੀ ਤੇਰਾ ਸ਼ੁਕਰ ਮਨਾਵੇ, ਖਾ ਪੀ ਤੇਰਾ ਸ਼ੁਕਰ ਮਨਾਵੇ, ਰੋਟੀ ਖਾਵੇ ਜਾਂ ਖਾਵੇ ਰੋਟ, ਰੋਟੀ ਖਾਵੇ ਜਾਂ ਖਾਵੇ ਰੋਟ। ਖਾ ਪੀ ਤੇਰਾ ਸ਼ੁਕਰ ਮਨਾਵੇ, ਖਾ ਪੀ ਤੇਰਾ ਸ਼ੁਕਰ ਮਨਾਵੇ, ਰੋਟੀ ਖਾਵੇ ਜਾਂ ਖਾਵੇ ਰੋਟ। ਸਿਰ ਉੱਤੇ ਰੱਖੀ ਹੱਥ ਸਦਾ, ਸਿਰ ਉੱਤੇ ਰੱਖੀ ਹੱਥ ਸਦਾ, ਨਾ ਲੱਗੇ ਕਦੇ ਕੋਈ ਚੋਟ, ਨਾ ਲੱਗੇ ਕਦੇ ਕੋਈ ਚੋਟ। ਕਿਰਪਾ ਤੇਰੀ ਨੂੰ, ਕਿਰਪਾ ਤੇਰੀ ਨੂੰ ਭੁੱਲ ਨਾ ਜਾਵੇ, ਭੁੱਲ ਨਾ ਜਾਵੇ। ਕਮਾਏ ਚਾਹੇ ਲੱਖਾਂ ਹਜ਼ਾਰਾਂ ਨੋਟ, ਲੱਖਾਂ ਹਜ਼ਾਰਾਂ ਲੋਟ, ਲੱਖਾਂ ਹਜ਼ਾਰਾਂ ਨੋਟ। ਕੀ ਆਸਰਾ ਤੱਕਣਾ ਹੋਰ ਕਿਸੇ ਦਾ, ਜਦ ਮਿਲਦੀ ਰਹੇ ਸਦਾ ਤੇਰੀ ਓਟ। ਕਿਸੇ ਕਿਸਮ ਦੀ ਕਦੇ ਵੀ ਨਾ ਆਵੇ ਟੋਟ, ਹਰ ਕੰਮ ਸੰਗਰੂਰਵੀ ਦਾ ਦਾਤਾ ਜੀ ਹੋ ਜਾਵੇ ਲੋਟ। ਹੋ।